ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਉਹਨਾਂ ਦੇ ਪ੍ਰਕਾਸ਼ ਸਥਾਨ ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਵਿਸ਼ੇਸ਼ ਨਗਰ ਕੀਰਤਨ ਸਜਾਏ ਗਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਸਜਾਏ ਗਏ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਸੰਗਤ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਨਿਹੰਗ ਸਿੰਘਾਂ ਨੇ ਗੱਤਕੇ ਦੇ ਜੌਹਰ ਵਿਖਾਏ। ਸੰਗਤ ਨੇ ਥਾਂ ਥਾਂ ਨਗਰ ਕੀਰਤਨ ਦਾ ਸਵਾਗਤ ਕੀਤਾ ਅਤੇ ਵੱਖ ਵੱਖ ਥਾਈਂ ਸੰਗਤ ਲਈ ਲੰਗਰ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਕੀਰਤਨੀ ਜਥਿਆਂ ਨੇ ਸੰਗਤ ਨੂੰ ਕੀਰਤਨ ਸਰਵਣ ਕਰਵਾਇਆ। ਤਖ਼ਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਗਜੋਤ ਸਿੰਘ ਸੋਹੀ, ਜਨਰਲ ਸਕੱਤਰ ਇੰਦਰਜੀਤ ਸਿੰਘ ਅਤੇ ਹੋਰਨਾਂ ਅਹੁਦੇਦਾਰਾਂ ਨੇ ਸਮੂਹ ਸੰਗਤ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੱਤੀ ਹੈ।
ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਜਬ ਗਏ ਇਹ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਸਾਹਿਬੇ ਕਮਾਲ ਅੰਮ੍ਰਿਤ ਦੇ ਦਾਤੇ ਸਰਬੰਸ ਦਾਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 357ਵੇਂ ਪ੍ਰਕਾਸ਼ ਪੁਰਬ ਦੀ ਸਮੂਹ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਹੋਵੇ। ਅੱਜ ਗੁਰਦੁਆਰਾ ਗਊ ਘਾਟ ਤੋਂ ਨਗਰ ਕੀਰਤਨ ਜੀ ਜੋ ਆਰੰਭਤਾ ਹੋਈ ਹੈ, ਇਹ ਨਗਰ ਕੀਰਤਨ ਹੁਣ ਨਗਰ ਕੀਰਤਨ ਜਿਹੜਾ ਹੈ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਸ਼ਾਮ ਦੇ 6:30 ਵਜੇ ਪਹੁੰਚੇਗਾ। ਉਪਰੰਤ ਕੀਰਤਨ ਦਰਬਾਰ ਸਜਾਇਆ ਜਾਏਗਾ। ਇਸੇ ਤਰ੍ਹਾਂ ਕੱਲ੍ਹ ਵੀ ਅੰਮ੍ਰਿਤ ਵੇਲੇ ਤੋਂ ਜਿਹੜਾ ਕਿ ਸਮਾਗਮ ਕੀਰਤਨ ਦਰਬਾਰ ਸਜਾਇਆ ਜਾਣਾ ਹੈ। ਸੰਗਤਾਂ ਦੇ ਠਹਿਰਨ ਵਾਸਤੇ ਚੰਗੇ ਪ੍ਰਬੰਧ, ਟਰਾਂਸਪੋਰਟਿੰਗ ਦੇ ਚੰਗੇ ਪ੍ਰਬੰਧ, ਲੰਗਰਾਂ ਦੇ ਪ੍ਰਬੰਧ ਪ੍ਰਬੰਧਕ ਕਮੇਟੀ ਵੱਲੋਂ ਅਤੇ ਕਾਰ ਸੇਵਾ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਵੱਲੋਂ, ਆਨੰਦਗੜ੍ਹ ਵਾਲੇ ਬਾਬਾ ਸਤਨਾਮ ਸਿੰਘ ਜੀ, ਸੁੱਚਾ ਸਿੰਘ ਜੀ ਵੱਲੋਂ ਵੱਡੇ ਪ੍ਰਬੰਧ ਲੰਗਰਾਂ ਦੇ ਕੀਤੇ ਗਏ। ਸੰਗਤਾਂ ਦੀ ਆਮਦ ਕਾਫੀ ਵੱਡੀ ਹੈ, ਕਾਫੀ ਸੰਗਤਾਂ ਆ ਰਹੀਆਂ ਹਨ। ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਅਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਕਾਫੀ ਇਸ ਪ੍ਰੋਗਰਾਮ ਵਿੱਚ ਖੁਸ਼ੀਆਂ ਨਾਲ ਹਿੱਸਾ ਲੈ ਰਹੀਆਂ ਹਨ।
ਅੱਜ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਜੋ ਨਗਰ ਕੀਰਤਨ ਗੁਰਦੁਆਰਾ ਗਊਘਾਟ ਸਾਹਿਬ ਪਟਨਾ ਤੋਂ ਨਿਕਲਿਆ, ਇਹ ਨਗਰ ਕੀਰਤਨ ਚੱਲ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਪਹੁੰਚਣਾ ਹੈਗਾ ਵਾ, ਜਿਸ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤਾਂ ਵਾ, ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਹੜ੍ਹ ਜਿਹੜਾ ਵਾ ਇਹ ਦੇਸ਼ ਦੁਨੀਆ ਤੋਂ ਪਹੁੰਚਿਆ ਵਾ। ਆਪ ਦੇਖ ਪਾ ਰਹੇ ਹੋ ਕਿ ਇਸ ਟਾਈਮ ਪੰਜ ਪਿਆਰਿਆਂ ਦੀ ਅਗਵਾਈ ਹੇਠ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਇਹ ਜੋ ਨਗਰ ਕੀਰਤਨ ਆ ਬਿਲਕੁਲ ਤਿਆਰ ਬਰ ਤਿਆਰ ਚੱਲ ਰਿਹਾ ਵਾ ਤੇ ਸੰਗਤਾਂ ਹਰ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਵਾ ਇਹ ਨਗਰ ਕੀਰਤਨ 'ਚ ਕਰ ਰਹੀਆਂ ਵਾ। ਤੇ ਨਾਲ ਹੀ ਸਾਨੂੰ ਇਸ ਸਭ ਤੋਂ ਵੱਡੀ ਗੱਲ, ਇਸ ਨਗਰ ਕੀਰਤਨ ਜਿਸ ਰੂਟ ਥਾਣੀ ਜਾ ਰਿਹਾ ਵਾ, ਇਸ ਰੂਟ ਦੇ ਵਿੱਚ ਜਿਤਨੇ ਵੀ ਸਮਾਜ ਦੇ, ਹਰ ਸਮਾਜ ਦੇ, ਹਰ ਵਰਗ ਦੇ ਲੋਕ ਜਿਹੜੇ ਨੇ ਉਹ ਨਗਰ ਕੀਰਤਨ ਦਾ ਸਵਾਗਤ ਕਰ ਰਹੇ ਆ, ਸਨਮਾਨ ਕਰ ਰਹੇ ਆ ਤੇ ਬਹੁਤ ਵੱਧ ਚੜ੍ਹ ਕੇ ਉਹ ਸੇਵਾਵਾਂ ਲੈ ਸੰਗਤਾਂ ਦੀ ਸੇਵਾ ਕਰ ਰਹੇ ਨੇ। ਦੂਸਰਾ, ਜੋ ਬਿਹਾਰ ਸਰਕਾਰ ਨੇ ਇਹ ਗੁਰਪੁਰਬ ਮਨਾਉਣ ਦੇ ਵਿੱਚ ਸੰਗਤਾਂ ਦੇ ਤੇ ਸਾਡਾ ਜੋ ਪ੍ਰਬੰਧਕ ਕਮੇਟੀ ਦਾ ਸਹਿਯੋਗ ਕਰ ਰਹੇ ਨੇ, ਅਸੀਂ ਬਿਹਾਰ ਸਰਕਾਰ ਤੇ ਵੀ ਬਹੁਤ ਧੰਨਵਾਦੀ ਹਾਂ। ਬਿਹਾਰ ਸਰਕਾਰ ਦੇ ਸ਼ਾਸਨ ਪ੍ਰਸ਼ਾਸਨ ਅਤੇ ਮੁੱਖ ਮੰਤਰੀ ਨਿਤੀਸ਼ ਕੁਮਾਰ ਜੀ ਨੇ ਬਹੁਤ ਹੀ ਆਪਣਾ ਸਾਰਾ ਕਹਿ ਲਓ ਸਰਕਾਰੀ ਅਮਲਾ ਜਿਹੜਾ ਵਾ ਉਹ ਇਸ ਪਾਸੇ ਲਗਾਇਆ ਹੋਇਆ ਵਾ। ਬਹੁਤ ਸੁਚੱਜੇ ਪ੍ਰਬੰਧ ਬਿਹਾਰ ਸਰਕਾਰ ਵੱਲੋਂ ਵੀ ਕੀਤੇ ਗਏ ਨੇ। ਹੋਰ ਸਾਡੀ ਜਿਹੜੀ ਪ੍ਰਬੰਧਕ ਕਮੇਟੀ ਆ, ਪ੍ਰਧਾਨ ਜਗਜੋਤ ਸਿੰਘ ਜੀ ਸੋਹੀ, ਜਨਰਲ ਸਕੱਤਰ ਇੰਦਰਜੀਤ ਸਿੰਘ ਜੀ ਦਾਸ, ਸਾਡੇ ਮੀਤ ਪ੍ਰਧਾਨ ਗੁਰਵਿੰਦਰ ਸਿੰਘ ਜੀ, ਸਕੱਤਰ ਸਾਡੇ ਹਰਬੰਸ ਸਿੰਘ ਖਨੂਜਾ ਜੀ ਅਤੇ ਹੋਰ ਸਾਡੇ ਜਿਹੜੇ ਸਤਿਕਾਰਯੋਗ ਮੈਂਬਰ ਨੇ, ਸਾਰੇ ਮੈਂਬਰ ਸਾਹਿਬਾਨ ਮਿਲ ਕੇ, ਸਾਰੀ ਪ੍ਰਬੰਧਕ ਕਮੇਟੀ ਮਿਲ ਕੇ ਸੰਗਤਾਂ ਦੇ ਸਾਰੇ ਸੰਗਤਾਂ ਦੇ ਸੁੱਖ ਸੁਵਿਧਾ ਵਾਸਤੇ, ਸੰਗਤਾਂ ਦੇ ਰਿਹਾਇਸ਼ਾਂ ਵਾਸਤੇ, ਜਿਹੜੇ ਸੰਤ ਮਹਾਂਪੁਰਖ ਆਏ ਨੇ ਉਹਨਾਂ ਨੇ ਜਿਹੜੇ ਲੰਗਰ ਲਾਏ ਨੇ ਸੰਗਤਾਂ ਵਾਸਤੇ, ਇਹ ਸਾਰੇ ਸੁਚੱਜੇ ਪ੍ਰਬੰਧ ਕੀਤੇ ਗਏ ਨੇ। ਸੋ ਅੱਜ ਇਹ ਕੀਰਤਨ ਜੋ ਨਗਰ ਕੀਰਤਨ ਨਿਕਲਿਆ ਵਾ, ਲਗਾਤਾਰ ਰਾਤ ਦੇ ਦੀਵਾਨ ਸਜਣੇ, ਇਸ ਤੋਂ ਬਾਅਦ ਕੱਲ੍ਹ ਨੂੰ ਵੀ ਜਿਹੜੇ ਵੱਡੇ ਖੁੱਲ੍ਹੇ ਦੀਵਾਨ ਸਜਾਏ ਜਾ ਰਹੇ, ਮਹਾਨ ਕੀਰਤਨ ਦਰਬਾਰ ਸਜ ਰਹੇ ਨੇ ਤੇ ਪੰਥ ਦੇ ਬਹੁਤ ਵੱਡੇ ਰਾਗੀ ਪ੍ਰਚਾਰਕ ਜਿਹੜੇ ਨੇ ਉਹ ਵੀ ਸਾਡੇ ਕੋਲ ਪਹੁੰਚੇ ਆ। ਸੋ ਮੈਂ ਸੰਗਤਾਂ ਨੂੰ ਬੇਨਤੀ ਆਪ ਚੈਨਲ ਰਾਹੀਂ, ਟਾਈਮ ਟੀਵੀ Chardikla ਰਾਹੀਂ ਮੈਂ ਇਹ ਬੇਨਤੀ ਕਰਨੀ ਚਾਹਾਂਗਾ ਕਿ ਜਿਹੜੀਆਂ ਸੰਗਤਾਂ ਹਜੇ ਵੀ ਨਹੀਂ ਪਹੁੰਚੀਆਂ ਵਾ ਤਖਤ ਸਾਹਿਬ, ਉਹ ਤਖਤ ਸਾਹਿਬ ਪਹੁੰਚੋ।
ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਗੁਰਦੁਆਰਾ ਗਊ ਘਾਟ ਤੋਂ ਨਗਰ ਕੀਰਤਨ ਆਰੰਭ ਹੋਇਆ ਹੈ ਤੇ ਸਤਿਗੁਰ ਮਹਾਰਾਜ ਜੀ ਬਚਪਨ ਦੇ ਵਿੱਚ ਹੀ ਬੜੇ ਇੱਥੇ ਕੌਤਕ ਕਰਿਆ ਕਰਦੇ ਸਨ। ਗੁਰੂ ਮਹਾਰਾਜ ਜੀ ਬਚਪਨ ਦੇ ਵਿੱਚ ਹੀ ਕੋਈ ਵੀ ਸੰਗਤ ਆ ਜਾਂਦੀ ਸੀ, ਕੋਈ ਵੀ ਆ ਜਾਂਦਾ, ਉਹਨੂੰ ਖਾਲੀ ਹੱਥ ਨਹੀਂ ਮੋੜਦੇ ਸਨ। ਜਾਂ ਭੁਜੰਗੀ ਦੀ ਦਾਤ ਹੋਵੇ ਜਾਂ ਕਿਸੇ ਕਰਕੇ ਵੀ ਹੋਵੇ, ਗੁਰੂ ਮਹਾਰਾਜ ਝੋਲੀਆਂ ਭਰ ਭਰ ਕੇ ਭੇਜਦੇ ਹੁੰਦੇ ਸਨ। ਅੱਜ ਵੀ ਸਤਿਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪਣੇ ਦਰ ਤੋਂ ਕਿਸੇ ਨੂੰ ਖਾਲੀ ਹੱਥ ਨਹੀਂ ਮੋੜਦੇ ਨੇ। ਬਸ ਸੱਚੀ ਸਰਧਾ ਹੋਵੇ ਤੇ ਬੜੀ ਹੀ ਪੁਰਾਤਨ ਮਰਿਆਦਾ ਅਨੁਸਾਰ ਇੱਥੇ ਗੁਰਪੁਰਬ ਅੱਜ ਮਨਾਇਆ ਗਿਆ। ਪੋਹ ਸੁਦੀ ਸੱਤਵੀਂ ਨੂੰ ਮਨਾਇਆ ਜਾ ਰਿਹਾ ਹੈ ਤੇ ਨਗਰ ਕੀਰਤਨ ਆਰੰਭ ਹੈ ਜੀ। ਸਭ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ, ਬਾਲਾ ਪ੍ਰੀਤਮ ਜੀ ਦੇ, ਚੋਜੀ ਪ੍ਰੀਤਮ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ, ਲੱਖ ਲੱਖ ਵਧਾਈ ਹੋਵੇ।